ਸੋ ਕਈ ਵਾਰੀ ਗੱਲਾਂ ਹੁੰਦੀਆਂ ਕਿ ਯਾਰ ਵੀ ਜਿਹੜਾ ਹਰਭਜਨ ਮਾਨ ਦੇ ਗਲੇ ਦੇ ਵਿੱਚ ਦਰਦ ਬਹੁਤ ਆ, ਹਰਭਜਨ ਮਾਨ ਦੇ ਗਲੇ ਦੇ ਵਿੱਚ ਜਿਹੜਾ ਉਹ ਇਸ ਤਰ੍ਹਾਂ ਦੀ ਇੱਕ ਫੀਲਿੰਗ ਆ ਕਿ ਮੈਨੂੰ ਲੱਗਦਾ ਜਦੋਂ ਬੰਦਾ ਜ਼ਿੰਦਗੀ ਦੇ ਵਿੱਚ ਤੁਸੀਂ ਬਹੁਤ ਅਜਿਹੇ ਹਾਦਸਿਆਂ ਵਿੱਚੋਂ ਜਿਹੜੇ ਤੁਹਾਡੇ ਨਿੱਜੀ ਹੁੰਦੇ ਗੁਜ਼ਰਦੇ ਹੋ ਤੇ ਤੁਸੀਂ ਕੁਦਰਤੀ ਤੌਰ ਤੇ ਜ਼ਿਆਦਾ ਜਜ਼ਬਾਤੀ ਹੋ ਜਾਂਦੇ ਹੋ। ਸੋ ਮੇਰੀ ਗਾਇਕੀ ਵਿੱਚ ਵੀ ਜੋ ਮੇਰੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਉਹ ਨਜ਼ਰ ਆਉਂਦੀ ਰਹੀ ਹੈਗੀ ਕਿ ਜਿਹੜਾ ਮੈਂ ਜ਼ਿੰਦਗੀ ਮੌਤ ਦੀ ਮੇਰੇ ਗਾਣੇ 'ਚ ਬਹੁਤ ਗੱਲ ਸੁਣੋਗੇ ਤੁਸੀਂ। ਜਾਂ ਪਿੱਛੇ ਜਿਹੇ ਮੇਰੀ ਇੱਕ ਬੜੀ ਗੱਲ ਮਕਬੂਲ ਹੋਈ ਵੈਸੀ, ਮੈਂ ਇੱਕ ਇੰਟਰਵਿਊ 'ਚ ਗੱਲ ਕਰਦਾ ਸੀ ਕਿ ਜਿਹੜਾ ਰਿਸ਼ਤਿਆਂ ਦੇ, ਭੈਣ ਭਰਾਵਾਂ ਦੇ, ਮਾਂ-ਬਾਪ ਦੇ, ਇਹ ਜਿਹੜੇ ਇਸ ਤਰ੍ਹਾਂ ਦੀ ਜਿਹੜੀ ਇਹ ਸਾਡੇ ਰਿਸ਼ਤੇ, ਮੁਹੱਬਤ ਹੈ ਜਿਹੜੀ, ਇਹਦੇ ਮੈਂ ਬਹੁਤ ਗਾਣੇ ਗਾਏ ਆ। ਤੇ ਉਹ ਫਿਰ ਜਿਹੜੀ ਬੰਦੇ ਨੂੰ ਇਹ ਜਿਹੜੀਆਂ ਸੱਟਾਂ ਹੁੰਦੀਆਂ, ਉਹ ਤੁਹਾਡੇ ਚੇਤ ਮਨ 'ਚ ਜਦੋਂ ਕੋਈ ਗਾਣਾ ਫਿਲਮ ਬਣਦੀ ਆ, ਉਹ ਤੁਹਾਡੇ ਤੇ ਫਿਰਦੀਆਂ ਰਹਿੰਦੀਆਂ, ਤੁਹਾਡੇ ਨਾਲ ਤੁਰਦੀਆਂ ਫਿਰਦੀਆਂ ਰਹਿੰਦੀਆਂ ਉਹ। ਖੈਰ, ਜਿਹੜੀ ਗਾਇਕੀ ਸੀ, ਗਾਇਕੀ ਦੇ ਵਿੱਚ ਅਸੀਂ ਹੌਲੀ ਹੌਲੀ ਅਸੀਂ ਜਿਹੜੀ ਕੁਛ ਸਾਲਾਂ ਬਾਅਦ ਹੀ ਤਕਰੀਬਨ 80 'ਚ ਅਸੀਂ ਕੈਨੇਡਾ ਗਏ ਤੇ 83 84 'ਚ ਫਿਰ ਅਸੀਂ ਸੱਭਿਆਚਾਰਕ ਗਾਇਕੀ ਵੱਲ ਆ ਗਏ। ਇਕਬਾਲ ਮਾਹਲ ਸਾਹਿਬ ਨਾਲ ਟੋਰਾਂਟੋ ਸਾਡੀ ਮੁਲਾਕਾਤ ਹੋਈ ਤੇ ਉਹ ਕਹਿੰਦੇ ਯਾਰ ਤੁਸੀਂ ਗਲੇ ਅੱਛੇ ਆ ਤੇ ਥੋੜ੍ਹਾ ਜਿਹਾ ਤੁਸੀਂ ਗਾਇਕੀ ਆਪਦੀ ਹੋਰ ਵੀ ਇਹਨੂੰ ਵਧਾਓ ਇਹਨੂੰ। ਤੇ ਅਸੀਂ ਬਕਾਇਦਾ ਮੈਂ ਟ੍ਰੇਨਿੰਗ ਲੈਣੀ ਸ਼ੁਰੂ ਕੀਤੀ ਬਲਬੀਰ ਭੰਗੂ ਸਾਹਿਬ ਕੋਲੇ, ਸ਼ੇਖ ਹਮੀਦ ਸਾਹਿਬ ਕੋਲੇ, ਬਾਪੂ ਜੀ ਪਾਰ ਸਾਹਿਬ, ਕਰਨੈਲ ਸਿੰਘ ਪਾਰਸ ਰਾਮੂਵਾਲੀਆ, ਸ਼੍ਰੋਮਣੀ ਕਵੀਸ਼ਰ, ਉਹਨਾਂ ਨੂੰ ਤਾਂ ਅਸੀਂ ਬਚਪਨ ਦੇ ਵਿੱਚ ਹੀ ਉਸਤਾਦ ਧਾਰ ਲਿਆ ਸੀ। ਮੇਰਾ ਇਹ ਬਹੁਤ ਜ਼ਿੰਦਗੀ 'ਚ ਮੰਨਣਾ ਹੈ ਕਿ ਹਰ ਬੰਦੇ ਦਾ ਆਪਣਾ ਆਪਣਾ ਬਲੀਫ ਹੋ ਸਕਦਾ, ਉਹਦਾ ਵਿਸ਼ਵਾਸ, ਉਹਦਾ ਯਕੀਨ ਹੋ ਸਕਦਾ। ਮੇਰਾ ਇਹ ਵਿਸ਼ਵਾਸ ਹੈ ਕਿ ਜਿਹੜਾ ਹਰ ਚੀਜ਼ ਇੱਕ ਸਬੱਬ ਤੇ ਇੱਕ ਵਿਧ ਬਣਦੀ ਹੈ ਤੇ ਉਹਦੇ ਵਿੱਚੋਂ ਫਿਰ ਉਹ ਘਟਨਾਵਾਂ ਜਿਹੜੀਆਂ ਵਾਪਰਦੀਆਂ, ਉਹ ਕਈਆਂ ਦੀ ਜ਼ਿੰਦਗੀ ਬਣਾ ਜਾਂਦੀਆਂ, ਕਈਆਂ ਦੀ ਉਹ ਜ਼ਿੰਦਗੀ ਤਬਾਹ ਕਰ ਜਾਂਦੀਆਂ। ਉਹ ਸਕਸੈਸ ਫੇਲੀਅਰ ਸਾਰੀਆਂ ਚੀਜ਼ਾਂ ਮੈਂ ਉਹਦੇ ਨਾਲ ਰਿਲੇਟ ਕਰਕੇ ਦੇਖਦਾ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।